ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗੱਬਣ ਬੈੜਾਂ ਦਿਖਾਵਾਂਗੇ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਹਾਂਜੀ।
ਆਪਾਂ ਦੋ ਗੱਬਣ ਬੈੜਾਂ ਜਰਸੀਆਂ ਆਪਣੇ ਕੋਲ ਹਨਾ?
ਹਾਂਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਬੈੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਰੀ ਹੈ?
ਇਹ ਦੂਜੇ ਸੂਏ ਸੂਣਾ ਵੀਰੇ ਇਹਨੇ।
ਦੂਜੇ ਸੂਏ, ਕੱਦ ਬੈੱਡ ਜਿੰਦ ਜਾਨ ਚੰਗੀ ਹੈ ਹਨਾ?
ਬਹੁਤ, ਹਾਂ ਵੀ ਬਹੁਤ ਵੱਡੀ ਹੈ।
ਠੀਕ ਹੈ, ਦੁੱਧ ਪਲੂਣ ਦਾ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਦੁੱਧ ਵੀਰੇ ਬਾਈ ਤੇਈ ਕਿਲੋ ਦਾ ਪਲੂਣ ਦੇ ਦੁੱਧ ਦਿੱਤਾ।
ਤੇ ਥਣ ਗੁੱਲੇ ਵਾਲਾ ਜਮਾ ਹਨਾ?
ਹਾਂ, ਥਣ ਬਹੁਤ ਸੋਹਣਾ ਬਾਈ।
ਕੱਢ ਜੂਗੀ ਪੰਜ ਚਾਰ ਕੁ ਦਿਨ?
ਨਹੀਂ ਬਾਈ, ਇਹ ਦੋ ਤਿੰਨ ਦਿਨ ਮਸੀਂ ਲਊ ਬਸ।
ਠੀਕ ਹੈ, ਤਿੰਨ ਕੁ ਦਿਨ ਹਨਾ?
ਹਾਂ, ਦੋ ਤੇ ਤਿੰਨ ਦਿਨਾਂ ਦੇ ਵਿੱਚ ਵਿੱਚ ਸੂ ਪੈਣਾ ਇਹਨੇ।
ਠੀਕ ਹੈ, ਤੇ ਬਾਕੀ ਥਣ ਤੁਹਾਨੂੰ ਦੇਖੋ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਠੰਡੀ ਦਾ ਤਾਂ ਕੋਈ ਮੁੱਲ ਹੀ ਨਹੀਂ ਬਾਈ। ਲੈ
ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰੀ ਤੇ ਸ਼ਾਈਨਿੰਗ ਸੂਨੀ ਬਹੁਤ ਆ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਵੱਡੀ ਜਿੰਦ ਜਾਨ ਵਾਲੀ। ਦੂਜਾ ਸੂਆ ਸੂਰੀ ਆ, ਦੋ ਤਿੰਨ ਦਿਨ ਹੀ ਬੈੜ ਕੱਢੂਗੀ। ਤੋਰਾ ਵਗੈਰਾ ਦੇਖ ਸਕਦੇ ਹੋ ਬੈੜ ਦਾ, ਸੋਹਣਾ ਸਾਫ ਸੁਥਰਾ, ਕੱਦ ਬੈੜ ਚੰਗਾ ਤੇ ਡਬਲ ਹੁੰਦਰ ਹੇਰ ਪੂਰੀ ਆ। ਤੇ ਅੰਦਾਜ਼ਾ ਲਾਈਏ ਵੀ ਐਤਕੀ ਪਾ ਦੂ ਚੌਵੀ ਪੱਚੀ ਕਿਲੋ ਦੁੱਧ?
ਬਈ ਪੱਚੀ ਛੱਬੀ ਕਿਲੋ ਖੁੱਲੇ ਦੁੱਧ ਦੇਣਾ ਚਾਹੀਦਾ।
ਤੇ ਬਾਕੀ ਨਾੜ ਕੇ ਰੰਗ ਮੁੜ ਜਾ ਜਮਾ, ਫੱਡੀ ਫੁੱਲ ਬਹੁਤ ਆ ਹਨਾ?
ਮੈਂ ਬਾਈ ਲੰਮੀ ਲੰਜੀ, ਕੱਦ ਬੈੱਡ ਪੂਰਾ, ਕੋਈ ਮੁੱਲ ਹੀ ਨਹੀਂ ਇਹਦਾ।
ਠੀਕ ਹੈ, ਸੋ ਮੂੰਹ ਮੱਥਾ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਗੁਲਾਬੀ ਗੁਲਾਬੀ ਥਣ ਆ ਤੇ ਚੋਣ ਦਾ ਨਸ਼ਾ ਹੋਇਆ ਗੁਰੂ ਜਮਾ, ਇੰਨੀ ਸਾਫ ਸੁਥਰੀ, ਜਿੰਦ ਜਾਨ ਵੱਡੀ ਬਹੁਤ ਆ। ਚੌਵੀ ਪੱਚੀ ਕਿਲੋ ਦੁੱਧ ਤੇ ਜਿਹੜਾ ਦੇਣਾ ਇਹਨੇ ਜਮਾ ਫੈਟ ਵਾਲਾ ਦੁੱਧ ਹੀ ਦੇਣਾ ਜਮਾ। ਸੋ ਸ਼ਾਈਨਿੰਗ ਸੂਨੀ ਦੇਖੋ ਤੇ ਵੱਡੀ ਵੱਡੀ ਬਹੁਤ ਆ। ਦੋ ਤਿੰਨ ਦਿਨ ਸਿਰਫ ਸੂਣ ਚ ਇਹਦੇ ਬਾਕੀ ਆ। ਦੂਜੇ ਨੰਬਰ ਜਿਹੜੀ ਬੈੜ ਦੇਖ ਰਹੇ ਆ ਆਪਾਂ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ।
ਠੀਕ ਹੈ, ਇਹ ਕੱਢ ਜੂ ਕਿ ਇੱਕ ਦਿਨ?
ਇਹ ਬਾਈ ਦੋ ਤਿੰਨ ਦਿਨ ਹੀ ਕੱਢੂਗਾ।
ਠੀਕ ਹੈ, ਤਿੰਨ ਕੁ ਦਿਨ ਇਹਦੇ ਸੂਣ ਚ ਬਾਕੀ। ਇਹ ਤੋਂ ਆਪਾਂ ਦੁੱਧ ਦੀ ਉਮੀਦ ਕਿੰਨੀ ਕੁ ਲਾ ਸਕਦੇ ਆ ਜੀ?
ਦੁੱਧ ਬਈ ਇਹਨੇ ਪਲੂਣ ਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਇਹਨੇ।
ਕਹਿੰਦਾ ਆਪਾਂ ਐਤਕੀ ਚੰਗੀ ਕੇਅਰ ਹੋਇਆ ਤਾਂ ਵੀਹ ਕਿਲੋ ਤੱਕ ਦੁੱਧ ਪਾ ਸਕਦੀ ਹੈ ਹਨਾ?
ਆਰਾਮਦਾਰ ਨਹੀਂ ਜੋੜੂ ਬਾਈ ਵੀਹ ਤਾਂ।
ਤੋਰ ਦੀ ਬਾਅਦ ਤੋਰਾ ਵਗੈਰਾ ਦੇਖ ਸਕਦੇ ਬੈੜ ਦਾ, ਸੋਹਣਾ ਸਾਫ ਸੁਥਰਾ। ਦੂਜਾ ਸੂਆ ਸੂਰੀ ਹੈ, ਦਿਨ ਦੋ ਤਿੰਨ ਹੀ ਕੱਢੂਗੀ। ਤੇ ਬਾਕੀ ਜਿੰਦ ਜਾਨ ਸਾਫ ਸੁਥਰੀ, ਕੁਆਲਿਟੀ ਬਹੁਤ ਆ। ਕੋਈ ਵੀ ਛੋਟੀ ਮੰਨ ਕੇ ਨਾ ਆਵੇ, ਚੰਗੀ ਫੇਸ ਕੁਆਲਿਟੀ ਆ ਤੇ ਕੰਪੈਕਟ ਹਵਾਨਾ ਜਮਾ, ਚਾਹੇ ਦਸ ਸੂਏ ਖਿੱਚੀ ਚੱਲਿਓ, ਬੈੜ ਲੇਵਾ ਨਹੀਂ ਤੋੜਦੀ, ਕੰਪੈਕਟ ਹਵਾਨੇ ਦੀ। ਥਣ ਦੇਖੋ ਸੋਹਣਾ ਗੁਲਾਬੀ ਗੁਲਾਬੀ ਹਵਾਨਾ ਹੈਗਾ। ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ ਤਾਂ ਐਤਕੀ ਤੁਸੀਂ ਵੀਹ ਕਿਲੋ ਦੁੱਧ ਮੰਨ ਸਕਦੇ ਹੋ, ਵੀਹ ਕਿਲੋ ਦੁੱਧ ਬੈੜ ਨੇ ਇਹਨੇ ਦੇ ਦੇਣਾਗਾ ਤੇ ਸੂਣ ਚ ਦੋ ਤਿੰਨ ਦਿਨ ਬਾਕੀ ਆ। ਸੋ ਕੁਆਲਿਟੀ ਚੈੱਕ ਕਰੋ ਬੈੜ ਦੀ ਚੰਗੀ ਜਮਾ, ਸੋਹਣੀ ਅੱਗੇ ਬਰੀਡ ਤਿਆਰ ਕਰ ਦੂ, ਚੰਗੇ ਸੀਮਨ ਭਰਾਂਗੇ ਆਪਾਂ। ਗੱਬਣਾ ਬੜਾ ਦਿਖਾ ਦਿਆਂ ਆਪਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ ਵੀਰ ਦਾ ਮੋਬਾਈਲ ਨੰਬਰ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।